ਸਵੇਰੇ ਸਮਰਾਲਾ ਦੇ ਬਾਬਾ ਜੁਝਾਰ ਸਿੰਘ ਕਲੋਨੀ ਵਿੱਚ ਚੁਬਾਰੇ 'ਚ ਕਿਰਾਏ ਤੇ ਰਹਿ ਰਹੇ ਇੱਕ ਪਰਿਵਾਰ ਦੇ ਘਰ ਦੇ ਵਿੱਚ ਚੋਰਾਂ ਨੇ ਜਿਹੜਾ ਹੈ ਚੋਰਾਂ ਨੇ ਕਮਰੇ ਦੀ ਖਿੜਕੀ ਤੋੜ ਕੇ ਅੰਦਰ ਦਾਖਲ ਹੋ ਕੇ ਅਲਮਾਰੀ ਵਿੱਚੋਂ ਸਾਢੇ ਚਾਰ ਲੱਖ ਰੁਪਏ ਤੇ ਤਿੰਨ ਤੋਲੇ ਸੋਨਾ ਚੋਰੀ ਕਰ ਲਿਆ। ਦੱਸ ਦਈਏ, ਮਕਾਨ ਵਿੱਚ ਕਿਰਾਏ ਤੇ ਰਹਿ ਰਹੇ ਸੁਖੀ ਨੇ ਦੱਸਿਆ ਹੈ ਕਿ ਉਸਦੇ ਨਾਲ ਦੇ ਕਮਰੇ ਦੇ ਵਿੱਚ ਆਪਣੀ ਪਤਨੀ ਅਤੇ ਬੱਚੇ ਦੇ ਨਾਲ ਉਹ ਸੋ ਰਿਹਾ ਸੀ ਤੇ ਸਵੇਰੇ ਪੰਜ ਵਜੇ ਉੱਠਿਆ ਤਾਂ ਉਸਦੇ ਨਾਲ ਕਮਰੇ ਦੇ ਵਿੱਚ ਦੇਖਿਆ ਕਿ ਉਸਦੀ ਅਲਮਾਰੀ ਖੁੱਲੀ ਪਈ ਸੀ ਅਤੇ ਅਲਮਾਰੀ ਦਾ ਸਾਰਾ ਸਮਾਨ ਬਾਹਰ ਖਿਲਰਾ ਪਿ- ਖਿਲਰਾ ਪਿਆ ਹੋਇਆ ਸੀ ਤੇ ਜਿਸ ਤੋਂ ਬਾਅਦ ਉਸਨੇ ਜਿਹੜਾ ਹੈ ਆਪਣੀ ਅਲਮਾਰੀ ਨੂੰ ਚੰਗੀ ਤਰ੍ਹਾਂ ਦੇ ਨਾਲ ਚੈੱਕ ਵੀ ਕੀਤਾ ਤਾਂ ਅਲਮਾਰੀ ਵਿੱਚ ਪਏ ਸਾਢੇ ਚਾਰ ਲੱਖ ਰੁਪਏ ਅਤੇ ਤਿੰਨ ਤੋਲੇ ਸੋਨਾ ਗਾਇਬ ਸੀ। ਸੁਖੀ ਨੇ ਦੱਸਿਆ ਹੈ ਕਿ ਉਸ ਦਾ ਮਕਾਨ ਅ, ਜਿਹੜਾ ਹੈ ਉਹ ਬਣ ਰਿਹਾ ਹੈ ਤੇ ਇਹ ਪੈਸੇ ਉਸਨੇ ਆਪਣੇ ਮਕਾਨ ਨੂੰ ਬਣਾਉਣ ਵਾਸਤੇ ਹੀ ਆਪਣੇ ਘਰ ਵਿੱਚ ਰੱਖੇ ਹੋਏ ਸੀ ਤੇ ਚੋਰਾਂ ਨੇ ਸੁੱਤੇ ਪਏ ਪਰਿਵਾਰ ਦੇ ਨਾਲ ਕਮਰੇ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਚੋਰੀ ਕੀਤੀ ਕਿ ਪਰਿਵਾਰ ਨੂੰ ਇਸ ਦੀ ਭਨਕ ਤੱਕ ਨਹੀਂ ਲੱਗੀ। ਚੋਰਾਂ ਨੇ ਨਾਲ ਦੇ ਕਮਰੇ ਵਿੱਚ ਜਾ ਕੇ ਦਰਵਾਜ਼ੇ ਦੇ ਮੂਹਰੇ ਸੋਫਾ ਲਗਾ ਦਿੱਤਾ ਤੇ ਖਿੜਕੀ ਦੇ ਉੱਪਰ ਪਰਦਾ ਲਗਾ ਦਿੱਤਾ ਤੇ ਆਪਣੇ ਕੰਮ ਕਰਕੇ ਫਰਾਰ ਹੋ ਗਏ ਤੇ ਸੁਖੀ ਨੇ ਚੋਰੀ ਦੀ ਇਤਲਾਹ ਜਿਹੜੀ ਹੈ ਉਹ ਪੁਲਿਸ ਨੂੰ ਦੇ ਦਿੱਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਜਿਹੜੀ ਹੈ ਕਿੰਨੀ ਜਲਦੀ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਦੀ ਹੈ।
ਸਾਡਾ ਗੁਆਂਢੀ ਆ ਜੀ ਇਹ, ਪਿਛਲੇ ਕਈ ਸਾਲਾਂ ਤੋਂ ਸਾਡੇ ਉੱਪਰ ਕਿਰਾਏ ਤੇ ਰਹਿੰਦਾ ਜੀ ਇਹ ਮੁੰਡਾ, ਤੇ ਕਾਫੀ ਪੈਸਾ ਜੀ ਸਾਡਾ ਸਾਢੇ ਚਾਰ ਲੱਖ ਰੁਪਏ ਦੇ ਗੇੜ ਜੀ ਇਹ ਪੈਸਾ ਸੀਗਾ, ਸੋਨਾ ਸੀਗਾ ਕੁੜੀ ਦਾ ਸਾਡੀ ਦਾ ਜੀ ਇਹ। ਪਰ ਇੰਨਾ ਅਸੀਂ ਬਾਵਜੂਦ ਇੰਨੇ ਅਸੀਂ ਪਰਿਵਾਰ ਦੇ ਮੈਂਬਰ ਹਾਂ ਜੀ, ਸਾਨੂੰ ਕੁਝ ਸਮਝ ਨਹੀਂ ਲੱਗੀ ਜੀ ਇਹਦੇ ਬਾਰੇ।
ਤੁਸੀਂ ਥੱਲੇ ਰਹਿੰਦੇ ਹੋ?
ਹਾਂ, ਅਸੀਂ ਥੱਲੇ ਰਹਿੰਦੇ ਹਾਂ ਜੀ, ਇੱਧਰ ਰਹਿੰਦੇ ਹਾਂ ਜੀ, ਅਸੀਂ ਪੰਜਾਹ ਜੀ ਹਾਂ ਜੀ, ਆਲੇ ਦੁਆਲੇ ਤਿੰਨੇ ਘਰ ਜੀ ਅਸੀਂ, ਉੱਤੇ ਸਾਡੇ ਨੇ ਜੀ, ਭੌਂਕੇ ਨੇ ਦੋ ਵਜੇ ਅਸੀਂ ਹਿੱਲੇ ਹਾਂ ਜੀ, ਪਰ ਸਾਨੂੰ ਕੁਝ ਪਤਾ ਨਹੀਂ ਲੱਗਿਆ ਜੀ ਇਹਦੇ ਬਾਰੇ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈਗੀ ਇਹ?
ਇਹ ਜੀ ਦੋ ਵਜੇ ਤੋਂ ਤਿੰਨ ਵਜੇ ਦੇ ਗੇੜ ਗੇੜ ਜੀ, ਬਸ ਬਾਰਾਂ ਵਜੇ ਮੋਟਰਾਂ ਤੋਂ ਆਉਂਦੇ ਆ ਜੀ, ਗੇੜਾ ਮਾਰ ਕੇ ਲਾਈਟ ਆਉਂਦੀ ਆ ਜੀ। ਅੱਜ ਰਾਤ ਆਈ ਨਹੀਂ, ਅਸੀਂ ਗਏ ਨਹੀਂ ਹੈਗੇ ਜੀ। ਬਸ ਉਹ ਇੱਕ ਸਾਡੇ ਮੱਝ ਸੂਈ ਹੋਈ ਆ, ਉਹਦੇ ਕਰਕੇ ਅਸੀਂ ਨਿਗਾਹ ਰੱਖਦੇ ਆ ਜੀ ਉੱਠ ਕੇ, ਪਰ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ ਇਹਦੇ ਬਾਰੇ ਵੀ ਕੀ ਹੋਇਆ ਕੀ ਨਹੀਂ ਹੋਇਆ, ਜਾਂ ਸਵੇਰੇ ਸਾਨੂੰ ਪਤਾ ਲੱਗਿਆ ਜੀ।
ਨੁਕਸਾਨ ਕਾਫੀ ਹੋ ਗਿਆ। ਕੀ ਕੀ ਮੰਗ ਕੀ ਕਰਦੇ?
ਨੁਕਸਾਨ ਮੰਗ ਕਰਦੇ ਆ ਜੀ ਵੀ ਇਹ ਚੋਰ ਫੜਿਆ ਜਾਵੇ ਛੇਤੀ ਤੋਂ ਛੇਤੀ ਜੀ ਇਹ।
ਤੇ ਜਿਹੜਾ ਮੁੰਡਾ ਹੈਗਾ ਇਹ ਕੀ ਕੰਮ ਕਰਦਾ ਕੀ?
ਇਹ ਲ- ਲੈਬ ਦੇ ਵਿੱਚ ਕੰਮ ਕਰਦਾ ਡਾਕਟਰ ਕਰਨਾ ਹਸਪਤਾਲ 'ਚ ਜੀ। ਇਹ ਬਹੁਤ ਸਾਊ ਹੈ ਮੁੰਡਾ ਜੀ, ਪਿਛਲੇ ਬਾਰਾਂ ਤੇਰਾਂ ਸਾਲ ਤੋਂ ਉੱਥੇ ਕੰਮ ਕਰ ਰਿਹਾ ਜੀ। ਜੇ ਕਹੀਏ ਜੀ ਆਪਾਂ ਕੋਈ ਐ ਨਹੀਂ ਹੈਗਾ ਜੀ, ਸਾਊ ਆ ਬਹੁਤ ਪਰਿਵਾਰ ਜੀ ਇਹ ਸਾਡਾ।
ਨਹੀਂ, ਜਿਵੇਂ ਤੁਹਾਡੀ ਸੰਘਣੀ ਆਬਾਦੀ ਹੈ, ਇੱਥੇ ਵਧੀਆ ਹੈਗਾ ਖੁੱਲ੍ਹਾ ਡੁੱਲਾ, ਇਹ ਇਹੋ ਜਿਹਾ ਕੰਮ ਹੋਣਾ
ਹੋਣਾ ਬਹੁਤ ਮੰਦਭਾਗੀ ਗੱਲ ਆ ਜੀ ਇਹ ਸਾਡੇ ਵਾਸਤੇ ਜੀ। ਇਹ ਸਾਡੇ ਸਾਰੇ ਹੀ ਘਰ ਨੇ ਜੀ ਉਰੇ, ਕੋਈ ਹੈ ਨਹੀਂ ਐਸੀ ਵੈਸੀ ਗੱਲਬਾਤ ਜੀ। ਇਹ ਬਹੁਤ ਮਾੜੀ ਗੱਲ ਆ ਜੀ, ਇਹ ਕਦੇ ਅੱਜ ਤਾਈਂ ਹੋਇਆ ਨਹੀਂ ਜੀ ਸਾਡੇ ਇਹ।
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ?
ਹਾਂਜੀ, ਆ ਰਹੇ ਨੇ ਜੀ ਪੁਲਿਸ ਵਾਲੇ, ਹਾਲ ਤੱਕ ਨਹੀਂ ਕੋਈ ਆਇਆ ਜੀ। ਹਾਂਜੀ।
ਇਹ ਘਟਨਾ ਜੀ ਮੇਰੇ ਨਾਲ ਗਵਾਂਢ ਚ ਸੁਖਵੀਰ ਸਿੰਘ ਸੁੱਖੀ ਰਹਿੰਦਾ, ਇਹ ਕਰਨ ਹਸਪੀਟਲ 'ਚ ਜੋਬ ਕਰਦਾ। ਇਹਦਾ ਆਪਣਾ ਇੱਥੇ ਘਰ ਨਵਾਂ ਬਣ ਰਿਹਾ। ਇਹਨੇ ਇੱਥੇ ਗਵਾਂਢੀਆਂ ਦੇ ਘਰ ਮਕਾਨ ਕਿਰਾਏ ਤੇ ਲਿੱਤਾ ਸੀ, ਦੋ ਤਿੰਨ ਮਹੀਨੇ ਤੋਂ ਰਹਿ ਰਿਹਾ ਸੀ। ਇਹ ਸੁਬਾਹ ਸਾਢੇ ਚਾਰ ਵਜੇ ਸਾਨੂੰ ਆਵਾਜ਼ਾਂ ਪਈਆਂ, ਜਦੋਂ ਆ ਕੇ ਦੇਖਿਆ ਇਹਨਾਂ ਨੇ ਲੋਕਰ ਤੋੜੇ ਹੋਏ ਸੀ ਸਾਰੇ। ਇਹ ਦੋਹੇ ਮੀਆਂ ਬੀਬੀ ਇੱਕ ਕਮਰੇ ਸੁੱਤੇ ਸੀ, ਇਹ ਮੰਮੀ ਡੈਡੀ ਪਿੰਡ ਗਏ ਹੋਏ ਸੀ। ਇਹ ਚਾਰ ਜਣੇ ਉਰੇ ਰਹਿੰਦੇ ਨੇ। ਦੂਸਰੇ ਕਮਰੇ 'ਚ ਸਾਰਾ ਕੁਝ ਜੋ ਨਾ ਸੋਨਾ ਸੀ ਤੇ ਸਾਢੇ ਚਾਰ ਲੱਖ ਰੁਪਏ ਨਕਦੀ ਆ, ਜੋ ਹਸਪੀਟਲ ਦਾ ਕੈਸ਼ ਵਗੈਰਾ ਲੈ ਕੇ ਆਉਂਦਾ ਸੀ।
ਜਿਵੇਂ ਕਿ ਸੰਘਣੀ ਆਬਾਦੀ 'ਚ ਇਹ ਕੰਮ ਹੋਇਆ, ਲੱਗਦਾ ਵੀ ਚੋਰਾਂ ਦੇ ਹੌਸਲੇ ਬੁਲੰਦ ਨੇ?
ਇਹ ਪੂਰੇ ਹੌਸਲੇ ਬੁਲੰਦ ਨੇ ਜੀ। ਅਸੀਂ ਤਾਂ ਆਪਣੀ ਜ਼ਿੰਦਗੀ 'ਚ ਪੰਜਾਹ ਸਾਲ ਦੀ ਉਮਰ ਹੋ ਗਈ, ਇਸ ਤਾਂ ਪਹਿਲੀ ਵਾਰ ਸੁਣਿਆ ਵੀ ਘਰ ਚਿੱਕਣ ਸ਼ਰੇਆਮ ਚੋਰੀ ਹੋ ਗਈ।
ਇਸ ਦਾ ਪ੍ਰਸ਼ਾਸਨ ਕੀ ਆ, ਕੁਝ ਨਹੀਂ ਕਰ ਸਕਦੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤਾਂ ਇਹ ਚੋਰੀ ਨੂੰ ਕੱਢਿਆ ਜਾਵੇ, ਇਹ ਚੋਰੀ ਨੂੰ ਕੱਢਿਆ ਜਾਵੇ, ਕਿਉਂਕਿ ਇਹ ਆ ਕਿ ਹੁਣ ਤਾਂ ਚੋਰੀ ਹੋਈ ਹੈ, ਜੇ ਕਿਤੇ ਅਚਾਨਕ ਸੁਖਵੀਰ ਸੁੱਖੀ ਜਾਗ ਜਾਂਦਾ ਤਾਂ ਉਹਨਾਂ ਦਾ ਕੀ ਪਤਾ ਜੀ ਕੀ ਕਰ ਸਕਦੇ, ਕੋਈ ਵੀ ਹੋਰ ਵੱਡੀ ਵਾਰਦਾਤ ਹੋ ਸਕਦੀ ਸੀ। ਇਸ ਨੂੰ
ਕੈਮਰੇ ਵਗੈਰਾ ਲੱਗਿਆ ਕੋਈ ਨੇੜੇ ਤੋਂ?
ਕੈਮਰਾ ਨੇੜੇ ਨਹੀਂ ਲੱਗਿਆ, ਮੁਹੱਲੇ 'ਚ ਪਰੇ ਕੈਮਰੇ ਲੱਗੇ ਹੋਏ ਨੇ, ਉਹ ਰਸਤੇ ਦੇ ਕੈਮਰੇ ਕਵਰ ਕੀਤੇ ਜਾਣਗੇ।
ਹਾਂਜੀ, ਕੀ ਨਾਮ ਆ ਤੁਹਾਡਾ, ਕੀ ਕੰਮ ਕਰਦੇ ਹੋ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਮੈਂ ਲੈਬੋਰਟਰੀ ਦਾ ਕੰਮ ਕਰਦਾ।
ਤੇ ਕਿਹੜੀ ਜਗ੍ਹਾ ਰਹਿੰਦੇ ਹੋ?
ਅਤੇ ਸਰ, ਮੈਂ ਇੱਥੇ ਰੈਂਟ 'ਤੇ ਰਹਿੰਦਾ ਸਮਰਾਲੇ। ਅਤੇ ਸਵੇਰੇ ਜਦੋਂ ਮੈਂ ਸਾਢੇ ਪੰਜ ਵਜੇ ਉੱਠਿਆ, ਰਾਤ ਅਸੀਂ ਨੋਰਮਲ ਪਏ ਹਾਂ ਜਿੱਦਾਂ ਅੱਗੇ ਰੂਟੀਨ ਸੀ ਸਾਡੀ। ਸਵੇਰੇ ਸਾਢੇ ਪੰਜ ਵਜੇ, ਸੋਰੀ, ਪੰਜ ਵਜੇ ਉੱਠਿਆ ਤਾਂ ਮੈਂ ਬਾਹਰ ਸਾਡੇ ਬੈਗ ਵਗੈਰਾ ਖਿਲਰੇ ਹੋਏ ਦੇਖੇ, ਤਾਂ ਮੈਂ ਨਾਲ ਦੇ ਰੂਮ ਦੇ ਵਿੱਚ ਜਿੱਥੇ ਸਾਡੀ ਅਲਮੀਰਾ ਵਗੈਰਾ ਪਈ ਆ ਉੱਧਰ ਚੈੱਕ ਕੀਤਾ ਤਾਂ ਸਾਰਾ ਅੰਦਰ ਚੋਰੀ ਹੋਈ ਹੋਈ ਸੀ।
ਤੇ ਚੋਰੀ ਦੀ ਗੱਲ ਕਰੀਏ, ਕੀ ਨੁਕਸਾਨ ਹੋਇਆ?
ਸਰ, ਮੇਰਾ ਕੋਲ ਸਾਢੇ ਚਾਰ ਲੱਖ ਰੁਪਇਆ ਕੈਸ਼ ਸੀ। ਮੇਰਾ ਘਰ ਬਣ ਰਿਹਾ, ਉਹਦੇ ਲਈ ਮੈਂ ਰੱਖਿਆ ਹੋਇਆ ਸੀਗਾ, ਸਮਾਨ ਸਮੂਨ ਲਿਆਉਣਾ ਪੈਂਦਾ ਸੀ। ਔਰ ਢਾਈ ਕੁ ਤੋਲੇ ਸਰ ਸੋਨਾ ਸੀਗਾ ਮੇਰਾ ਘਰੇ, ਜੋ ਆਪਾਂ ਰੂਟੀਨ 'ਚ ਯੂਜ਼ ਕਰਦੇ ਹਾਂ।
ਕੁਛ ਪਤਾ ਲੱਗਿਆ ਕੋਈ ਸੀਸੀਟੀਵੀ ਕੈਮਰੇ ਵਗੈਰਾ ਕੁਛ?
ਸਰ, ਫਿਲਹਾਲ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਤਾਂ ਕੋਈ ਸੀ ਸੀ ਟੀ ਵੀ ਕੈਮਰਾ ਹੈ ਨਹੀਂ ਹੈ, ਇੱਧਰ ਉੱਧਰ ਹੈਗੇ ਨੇ, ਉਹ ਹੁਣ ਦਿਨ ਦੇ ਵਿੱਚ ਚੈੱਕ ਕਰਵਾਵਾਂਗੇ।
ਸਾਢੇ ਚਾਰ ਲੱਖ ਰੁਪਏ ਕੈਸ਼ ਤੇ ਸੋਨਾ ਸੀ।
ਹਾਂਜੀ, ਢਾਈ ਕੁ ਤੋਲੇ ਸੋਨਾ ਸੀ।
ਕੀ ਲੱਗਦਾ, ਕੁਛ ਸ਼ੱਕ ਵਗੈਰਾ ਹੈ ਕਿਸੇ ਤੇ?
ਸ਼ੱਕ ਤਾਂ ਸਰ ਵੈਸੇ ਤਾਂ ਸਾਡੇ ਕੋਈ ਅ, ਕਿਉਂਕਿ ਅਸੀਂ ਰੈਂਟ 'ਤੇ ਰਹਿੰਦੇ ਹਾਂ ਇੱਥੇ, ਮੇਰੇ ਮੰਮੀ ਡੈਡੀ ਉਹ ਰਹਿੰਦੇ ਨੇ ਨਾਲ, ਕੋਈ ਅਸੀਂ ਫੈਮਿਲੀ ਆ, ਹੋਰ ਤਾਂ ਕੋਈ ਆਉਂਦਾ ਨਹੀਂ। ਸ਼ੱਕ ਵਗੈਰਾ ਤਾਂ ਕਿਸੇ 'ਤੇ ਹੈ ਨਹੀਂ ਫਿਲਹਾਲ ਕੋਈ।
ਤੁਸੀਂ ਪੁਲਿਸ ਨੂੰ ਇਤਲਾਹ ਕਰਤੀ ਹੈ?
ਹਾਂਜੀ, ਉਹਨਾਂ ਨੂੰ ਕਰਤਾ, ਉਹ ਆ ਰਹੇ ਨੇ ਜੀ ਬਸ।